ਕੀ ਕਾਲ ਜੀ ਦਰਖਤ ਲਾਗ ਰਹਿ ਨੇ ਜੀ ਦਰਖਤ ਲਾਇਆ ਕਰੋ ਤੁਸੀਂ ਵੀ ਠੀਕ ਆ ਵੱਧ ਤੋਂ ਵੱਧ ਦਰਖਤ ਲਾਇਆ ਕਰੋ ਆ ਦੇਖੋ ਆਕਸੀਜਨ ਦੀ ਘਾਟ ਕਰਕੇ ਦਰਖਤ ਲਾਓ ਜੀ ਵੱਧ ਤੋਂ ਵੱਧ ਦਰਖਤ ਲਾਓ ਅਸੀਂ ਪੇਉ ਪੁੱਤ ਦੋਏ ਲਾਉਣ ਲੱਗੇ ਪਏ ਆ ਦਰਖਤ ਦੇਖੋ ਵੀ ਆੜੀ ਹਨਾ ਲਾਉਣ ਲੱਗੇ ਆ ਨਾ ਦਰਖਤ ਦੋਏ ਜਾਣੇ ਗਰਮੋ ਗਰਮੀ ਹੋਏ ਪਿਆ ਦੇਖੋ ਕਸੇ ਇੱਧਰ ਨਾ ਜਾ ਇੱਧਰ ਨਾ ਜਾ ਆਹ ਵੇਖੋ ਮਿੱਟੀ ਮਿੱਟੀ ਲੱਗੇ ਪਏ ਹਨ ਹਨ ਮਿੱਟੀ ਲੱਗੇ ਪਏ ਲਾਇਕ ਨਹੀਂ ਬਣਾ ਮੈਂ ਦੀ ਬਣਾ ਮੈਂ ਫਿਰ ਮਿੱਟੀ ਬਣਾ ਕਰ ਦੇਗਾ ਮੈਂ ਤੇ ਬਣਾ ਦਰਖਤ ਲਾਓ ਵਾਈ ਜੀ ਦਰਖਤ ਲਾਓ ਬੱਦ ਤੋਂ ਬੱਦ ਆਹ ਦੇਖੋ ਕਿੱਧਰ ਆ ਇੱਕ ਇੱਧਰ ਆ ਆਹ ਦਿਖਾ ਦੋ ਕੁੱਤੇ ਮਿਲੀ ਆ ਬਾਕੀ ਉਧਰ ਲਾ ਗਏ ਅਸੀਂ ਦੋ ਦਰਖਤ ਉਧਰ ਆਪਣੇ ਦਰਖਤ ਲਾਓ ਬਾਦ ਤੋਂ ਬਾਦ ਜੀ ਆ ਦੇਖੋ ਜ਼ੂਮ ਕਰਕੇ ਇਧਰ ਦਿਖਾਓ ਬੇਟਾ ਪੱਟਦੇ ਅੰਦਰ ਦਿਖਾਓ ਆ ਦੇਖੋ ਜੀ ਪੱਟ ਰਹੇ ਸੀ ਲਓ ਜੀ ਮਿੱਟੀ ਕੱਢੋ ਜੀ ਤੁਹਾਡੀ ਵਾਰੀ ਹੈ ਮਿੱਟੀ ਕੱਢਣ ਦੀ ਆ ਦੇ ਮਿੱਟੀ ਕੱਢਣ ਦੀ ਇਹਦੀ ਵਾਰੀ ਆ ਆਪਾਂ ਨੇ ਬੇਟੇ ਨੂੰ ਮਿੱਟੀ ਕੱਢਣ ਲਾਇਆ ਹੋਇਆ ਹੈ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਬੇਟਾ ਦਰਖਤਾਂ ਬਾਰੇ ਵਿਹਾਰੇ ਕੰਨ ਲਾਉਣਾ ਚਾਹੀਦਾ ਹੈਂ ਕਹੋ ਫਿਰ ਕਿ ਮੈਂ ਕੀ ਕਹਿਣਾ ਚਾਹੁੰਦਾ ਹੈਂ ਬੋਲੋ ਤੁਹਾਡੇ ਤੇ ਕੈਮਰਾ ਹਰ ਇੱਕ ਨੂੰ ਸੰਗੋ ਨਾ ਬੇਟਾ ਸੰਗ ਕੇ ਨਹੀਂ ਕੰਮ ਹੁੰਦੇ ਹੁੰਦੇ ਪਰ ਇਹੋ ਸੰਗਣ ਵਿੱਚ ਕੀ ਹੈ ਕੈਮਰਾ ਹੀ ਹੈ ਹੋਰ ਤਾਂ ਕੁਝ ਹੈ ਨਹੀਂਗਾ ਹੂੰ ਚਲੋ ਚਲੋ ਆਪਾਂ ਆਕਸੀਜਨ ਠੀਕਾਟ ਹੋ ਜਾਂਦੇ ਆਪਾਂ ਨੂੰ ਪੌਦੇ ਸਮਾਰ ਤੋਂ ਸਮਾਰ ਤੇ ਲਾਉਣੇ ਪੈਣੇ ਹਾਂ ਹਾਂ ਇਹਨਾਂ ਨੂੰ ਕਿਹੜੀ ਗਰਮੀ ਪੈ ਰਹੀ ਆ ਕਹਿ ਜਿਹੜੇ ਨਹੀਂ ਲਾਉਂਦੇ ਕਹੋ ਜੀ ਲਾਓ ਤੁਸੀਂ ਵੀ ਪੌਦੇ ਆਹ ਦੇਖੋ ਕਿ ਮੈਂ ਗਰਮੋਂ ਗਰਮੀ ਹੈ ਪਿਆ ਡੈਡੀ ਦੇ ਨਾਲ ਔਰ ਜੀ ਹਾਂ ਜੀ ਪੌਦੇ ਲਾਉਣੇ ਚਾਹੀਦੇ ਨੇ ਬਦ ਤੋਂ ਬਾਅਦ ਖੜ ਜਾ ਇਹਦੇ ਥੱਲੇ ਮਾਣੀ ਜੀ ਮਿੱਟੀ ਤਾਂ ਲਾਉਣੀ ਥਾੜੇ

ਮਿੱਟੀ ਲੱਗ ਗਈ। ਸਾਲ ਕੋਈ ਇੰਨੇ ਪੱਟਣਾ ਨਹੀਂ ਆਇਆ ਬੇਟਾ। ਆਹ ਦੇਖੋ ਜੀ। ਦਰਖਤ ਲਾਤਾ ਬੇਟੇ ਨੇ ਥੱਲੇ ਨੂੰ ਕਰ ਦਿੱਤਾ। ਉਧਰ ਅੜਕਦਾ ਪਰੇ। ਹਾਂ ਐਂ ਜੀ ਕਰਕੇ। ਬਸ ਬਸ ਬਰਬਾੜ ਇਹਨੂੰ ਨਾ ਜੋੜ ਦੇ। ਹਾਂ ਹਲਕੀ ਹਲਕੀ ਮਿੱਟੀ ਪਾਓ ਜੀ ਰੋੜੀ ਆਉਗੀ ਨਾ ਕੋਈ। ਰੋੜੀ ਨੋ ਕਰ ਦੋ। ਬਸ ਪਾ ਦੇ ਮਿੱਟੀ ਤਾਂ ਮੈਂ ਹਾਂ ਉਹ ਕਰ ਦੂੰ ਆ ਥੋੜਾ ਜਿਹਾ। ਤੋ ਦੂੰਗਾ ਜੇ ਕੋਈ ਮਿੱਟੀ ਆਉ ਕੱਢ ਦੀ ਚੰਗਾ ਔਰ ਡਲੀ ਆਉ ਕੋਈ ਹਰੇ ਜਿੱਥੇ ਮੈਂ ਰੱਖ ਰੂਗਾ ਇਹਲਾ ਮੈਂ ਕਰਾਂ ਲਓ ਜੀ ਤੁਸੀਂ ਕਰ ਦੋ ਉਲਟ ਫੁਲਟ ਤੇ ਇਹਦੇ ਤਾਂ ਮਾਰੀ ਬਹਿ ਕੇ ਹੁੰਦਾ ਹੁੰਦਾ ਇੱਕਣੇ ਐ ਬੈਕ ਇੰਡਬਲ ਇਹ ਦੇਖੋ ਪੋਰਾ ਕ ਜਵਾਕ ਲੱਗਿਆ ਹੋਇਆ ਦਰਖਤ ਨਾ ਆਪਣਾ ਇਹਨੂੰ ਥੋੜੇ ਉੱਤੇ ਹੱਥ ਪਾ ਐ ਆ ਚੀਜ ਆਂ ਚੀਜ ਐ ਇੱਥੇ ਦੂਆ ਉੱਪਰ ਇਹਨੂੰ ਲਾਵੇ ਦੂਆ ਹੱਥ ਲਾਵੇ ਇੱਥੇ ਦੇਖ ਸਹੀ ਚੱਲਦੀ ਪਹਿਲਾਂ ਨਾਲ ਆ ਦੋ ਬਚਾ ਕੇ ਬਾੜਾ ਲਵੇ ਨਾ ਜਾ ਦਰਖਤ ਤਾਂ ਸਿਲੋ ਜਾ ਗਿਆ ਚਾਰ ਬਸ ਦੱਬੋ ਨਾ ਤੇ ਆਹ ਡਲੀਆਂ ਜੀਆਂ ਕੱਢ ਕੇ ਮਿੱਟੀ ਪਾ ਦੇ ਉੱਪਰ ਪਾਣੀ ਦਾ ਕੱਪ ਫਿਰ ਭਰ ਲਿਆ ਓ ਠੀਕ ਬਸ ਦੱਬਣ ਦੀ ਇਹਨੂੰ ਨਹੀਂ ਤੋੜ ਹੁੰਦੀ ਪੁੱਤ ਬਸ ਆਹੀ ਪਾ ਦੇ ਮਿੱਟੀ ਆਹ ਸਾਰੀ ਮਿੱਟੀ ਮਾ ਦੇ ਆਲੇ ਜਿਹੜੀਆਂ ਆ ਕੱਢੀ ਸੀ ਪੁੱਤੋ ਉਹ ਪਾ ਉਹ ਤਾਂ ਪਿਛਲੀ ਆ ਆਫੀਸ਼ੀਅਲੀ ਨਹੀਂ ਪਾਉਣੀ ਹੈ ਜੀ ਉਹਦੇ ਚੋਂ ਬਾਲਾ ਨਜਾ ਆ ਲੈ ਪਾਣੀ ਲੈ ਦਰਖਤ ਫੇਲੋ ਵੀ ਆ ਜਾ ਪਾਣੀ ਦਾ ਕਾਪੇ ਭਰ ਲੈ ਜਾਂ ਆ ਲਾਉਣੇ ਦੋ ਤਿੰਨ ਦਰਖਤ ਲਾ ਕੇ ਛੱਡਿਆ ਸਾਨੂੰ ਇੱਕ ਹੋ ਗਏ ਚਲ